ਬਾਈ ਜੀ, ਜਿਹੜੀ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਬਰਨਾਲੇ ਇੱਕ ਹੋਟਲ ਦੇ ਵਿੱਚ ਇੱਕ ਨਾਬਾਲਗ ਲੜਕੀ ਤੇ ਇੱਕ ਤਕਰੀਬਨ 24 ਸਾਲਾਂ ਦੀ ਲੜਕੀ, ਉਹਨਾਂ ਦੇ ਨਾਲ ਜਬਰ ਜਨਾਹ ਹੋਇਆਗਾ, ਉਹ ਕੀ ਸਾਰਾ ਮਾਮਲਾ?
ਬਿਆਨਾਂ ਦੇ ਵਿੱਚ ਉਹਨੇ ਕੁੜੀ ਨੇ ਦੱਸਿਆ ਵੀ 5-6 ਮਹੀਨੇ ਪਹਿਲਾਂ ਇੰਸਟਾਗ੍ਰਾਮ ਤੇ ਉਹਦੀ ਦੋਸਤੀ ਹੈ ਜਿਹੜੀ, ਉਹ ਗੁਰਨਾਮ ਸਿੰਘ ਫੌਜੀ ਸੀਗਾ, ਹੈ ਅੰਮ੍ਰਿਤਸਰ ਇਲਾਕੇ ਦਾ ਰਹਿਣ ਵਾਲਾ।
ਠੀਕ ਹੈ ਜੀ।
ਤੇ ਐ ਮੰਨ ਲਓ ਇੱਥੋਂ ਮਤਲਬ ਸੈਂਕੜੇ ਕੋਹਾਂ ਦੂਰ ਵਾਲੀ ਗੱਲ ਹੈ।
ਤਕਰੀਬਨ 150 ਕਿਲੋਮੀਟਰ ਤੋਂ ਉੱਪਰ ਦੀ ਗੱਲ ਹੋ ਗਈ।
150 ਕਿਲੋਮੀਟਰ ਤੋਂ ਦੂਰ ਹੈ। ਵੀ ਉਹਦੀ ਦੋਸਤੀ ਹੈ ਜਿਹੜੀ ਕੁੜੀ ਦੀ, ਮਤਲਬ ਪਲੱਸ 2 ਚ ਪੜ੍ਹਦੀ ਕੁੜੀ ਦੀ ਜਿਹੜੀ ਦੋਸਤੀ ਹੈ ਇੰਸਟਾਗ੍ਰਾਮ ਤੇ, ਉਹ ਫੌਜੀ ਗੁਰਨਾਮ ਸਿੰਘ ਨਾਲ ਹੋ ਗਈ, ਜਿਹੜਾ ਫੌਜ ਦੇ ਵਿੱਚ ਭਰਤੀ ਹੋਇਆ ਹੋਇਆ। ਹੁਣ ਜਦੋਂ ਦੋਨਾਂ ਦੀ ਦੋਸਤੀ ਹੋਈ ਹੈ, ਪਹਿਲੀ ਗੱਲ ਤਾਂ ਇਹਨੂੰ ਦੋਸਤੀ ਆਪਣੇ ਠੀਕ ਹੈ ਸ਼ਬਦ ਦੋਸਤੀ ਦੇ ਤੌਰ ਤੇ ਵਰਤ ਲਿਆ ਜਾਂਦਾ, ਪਰ ਜਿਹੜੇ ਤਰੀਕੇ ਨਾਲ ਦੋਸਤੀ ਬਦਲੀ ਹੈ ਉਹਦੇ ਤੋਂ ਇਹ ਪਹਿਲੇ ਦਿਨ ਤੋਂ ਹੀ ਕਲੀਅਰ ਹੁੰਦਾ ਹੈ। ਬੇਸ਼ੱਕ ਠੀਕ ਹੈ ਸਾਡੇ ਸਮਾਜ ਦੇ ਵਿੱਚ ਇਹ ਆਪਣੀ ਕਹੀ ਹੋਈ ਗੱਲ ਦਾ ਅਰਥ ਕਿਹਾ ਜਿਹਾ ਲਿਆ ਜਾਵੇ, ਪਰ ਜਿਹੜੇ ਮੁੰਡੇ ਕੁੜੀਆਂ ਦੀ ਇਸ ਤਰ੍ਹਾਂ ਦੀ ਦੋਸਤੀ ਹੈ ਤੇ ਜਿਹੜੀ ਅਖੀਰ ਤੱਕ ਉਹ ਹੋਰ ਰੂਪ ਲੈ ਲੈਂਦੀ ਹੈ, ਤਾਂ ਉਹ ਪਹਿਲਾਂ ਹੀ ਉਹਨਾਂ ਦੀਆਂ ਭਾਵਨਾ ਤਾਂ ਪਤਾ ਹੀ ਹੁੰਦੀਆਂ ਨੇ ਕੀ ਨੇ।
ਬਿਲਕੁਲ।
ਹੁਣ ਉਹ ਕੁੜੀ ਨੂੰ ਇਸ ਗੱਲ ਬਾਰੇ ਚੰਗੀ ਤਰ੍ਹਾਂ ਪਤਾ ਸੀ ਵੀ ਉਹ ਮੁੰਡੇ ਦੀ ਉਮਰ ਹੈ ਜਿਹੜੀ ਉਹਦੇ ਨਾਲੋਂ ਵੱਡੀ ਹੈ, ਪਰ ਫਿਰ ਵੀ ਚਲੋ ਦੋਸਤੀ ਕਰ ਲਈ, ਕੋਈ ਕ੍ਰਾਈਮ ਨਹੀਂ ਹੈ।
ਵੱਡੀ ਹੈ, ਠੀਕ ਹੈ।
ਦੋਸਤੀ ਕਰਨਾ, 5-6 ਮਹੀਨੇ ਇੱਕ ਦੂਜੇ ਨਾਲ ਗੱਲਾਂ ਬਾਤਾਂ। ਫਿਰ ਉਹਨੇ ਇੱਕ ਹੋਰ ਤਰੀਕਾ ਦੱਸਿਆ। ਦੇਖੋ ਜਿਹੜਾ ਸਮਾਜ ਦੇ ਵਿੱਚ ਨਾ ਹੋਰ ਘਿਨਾਉਣਾ ਮਤਲਬ ਕੰਮ ਹੈ, ਵੀ ਉਹ ਕੁੜੀ ਕਹਿੰਦੀ ਵੀ ਮੈਨੂੰ ਮੇਰੀ ਜਿਹੜੀ ਸਹੇਲੀ ਹੈ ਭਦੌੜ ਰਹਿਣ ਵਾਲੀ, ਵੀ ਉਹਨੇ ਕਿਹਾ ਵੀ ਮੇਰੀ ਵੀ ਕਿਸੇ ਮੁੰਡੇ ਨਾਲ ਦੋਸਤੀ ਕਰਾ ਦੇ। ਤੁਸੀਂ ਦੇਖੋ ਉਹ ਇਹ ਕਹਿ ਰਹੀ ਹੈ ਵੀ ਮੇਰੀ ਵੀ ਕਿਸੇ ਮੁੰਡੇ ਨਾਲ ਦੋਸਤੀ ਕਰਾ ਦੇ, ਨਾਬਾਲਗ ਕੁੜੀ ਨੂੰ ਉਹ ਬਾਲਗ ਕੁੜੀ ਕਹਿ ਰਹੀ ਹੈ ਜਿਹੜੀ ਭਦੌੜ ਵਾਲੀ ਹੈ। ਉਹ ਕਹਿੰਦੀ ਫਿਰ ਮੈਂ ਉਹਨੂੰ ਜਿਹੜਾ ਫੌਜੀ ਗੁਰਨਾਮ ਸਿੰਘ ਹੈ, ਮੈਂ ਉਹਨੂੰ ਕਿਹਾ ਵੀ ਕਿਸੇ ਮੁੰਡੇ ਦੀ ਦੱਸ ਪਾ ਦੇ। ਤੁਸੀਂ ਦੇਖੋ ਕਿਹੜੇ ਤਰੀਕੇ ਨਾਲ ਇੱਕ ਚੱਕਰ ਕਿਸ ਟਾਈਪ ਦਾ ਚੱਲਿਆ। ਤੇ ਉਹ ਕਹਿੰਦਾ ਵੀ ਉਦੋਂ ਬਾਅਦ ਦੇ ਵਿੱਚ ਉਹ ਜਿਹੜਾ ਗੁਰਨਾਮ ਸਿੰਘ ਸੀ, ਉਹਨੇ ਆਪਦੇ ਮਾਮੇ ਦਾ ਮੁੰਡਾ ਹੈ ਕਰਨ ਹੈ ਸ਼ਾਇਦ ਉਹਨੂੰ, ਤੇ ਉਹਦੇ ਨਾਲ ਕਹਿੰਦੀ ਉਹਨੇ ਗੱਲਬਾਤ ਕਰਾਤੀ।
ਠੀਕ ਹੈ ਜੀ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਵੀ?
ਉਹ ਵੀ ਉਸੇ ਇਲਾਕੇ ਦਾ ਹੀ ਹੈ, ਅੰਮ੍ਰਿਤਸਰ ਦਾ, ਮਾਝੇ ਦਾ ਰਹਿਣ ਠੀਕ ਹੈ।
ਮਾਝੇ ਦਾ ਰਹਿਣ ਵਾਲਾ।
ਉਹ ਕਹਿੰਦੀ ਉਹਦੇ ਨਾਲ ਉਹਨੇ ਵੀ ਗੱਲ ਕਰਾਤੀ, ਉਹਦੀ ਵੀ ਗੱਲ 5-6 ਮਹੀਨੇ ਚੱਲਦੀ ਰਹੀ, ਜਾਣੀ ਦੋਨਾਂ ਨੇ ਗੱਲਬਾਤ ਦੋਨਾਂ ਨਾਲ ਚੱਲਦੀ ਰਹੀ। ਤੇ ਉਹ ਦੋਨਾਂ ਨਾਲ ਗੱਲਬਾਤ ਤੋਂ ਬਾਅਦ ਉਹਨਾਂ ਨੇ ਟਾਈਮ ਫਿਕਸ ਕਰ ਲਿਆ 1 ਦਸੰਬਰ ਦਾ।
ਠੀਕ ਹੈ, 1 ਦਸੰਬਰ 2025।
1 ਦਸੰਬਰ 2025 ਦਾ।
ਠੀਕ ਹੈ।
ਵੀ ਦੋਨੇ ਜਣੇ ਆ ਜਿਹੜੇ ਵੀ ਉਹਨਾਂ ਨੇ ਮਿਲਣ ਦਾ ਪ੍ਰੋਗਰਾਮ ਬਣਾ ਲਿਆ ਵੀ ਆਪਾਂ ਬਰਨਾਲਾ, ਉਹਨਾਂ ਨੇ ਵਿਚਾਲਾ ਕਰ ਲਿਆ। ਉਦੋਂ ਬਾਅਦ ਇਹ ਦੋਨੇ ਉਹ ਮੁੰਡੇ ਵੀ ਇੱਥੇ ਆ ਗਏ। ਉਹਨਾਂ ਨੇ ਦੱਸਿਆ ਜਿਹੜਾ ਹੋਟਲ ਹੈ ਵੀ ਬੱਸ ਸਟੈਂਡ ਦੇ ਸਾਹਮਣੇ ਇੱਕ ਅਮਰ ਸਾਈਕਲ ਸਟੈਂਡ ਹੈ, ਉਹਦੇ ਵਾਲੀ ਜਿਹੜੀ ਗਲੀ ਹੈ ਉਹਦੇ 'ਚ ਮਤਲਬ ਇੱਕ ਹੋਟਲ ਬਣਿਆ ਹੋਇਆ, ਹੋਟਲ ਬੀ ਟਾਊਨ ਹੋਟਲ ਬਣਿਆ, ਉਹਦੇ 'ਚ ਉਹ ਕਹਿੰਦੀ ਅਸੀਂ ਇਕੱਠੇ ਹੋ ਗਏ।
ਹਾਂਜੀ, ਠੀਕ ਹੈ ਜੀ।
ਕਹਿੰਦੀ ਰਾਤ ਨੂੰ 12 12:15 ਵਜੇ, ਠੀਕ ਹੈ, ਵੀ ਉਹ ਕਹਿੰਦੀ ਵੀ 12 ਵਜੇ ਤੋਂ ਬਾਅਦ ਸਾਨੂੰ ਕਹਿੰਦੀ ਵਿਆਹ ਦਾ ਝਾਂਸਾ ਦੇ ਕੇ ਸਾਡੇ ਨਾਲ ਉਹਨਾਂ ਨੇ ਰੇਪ ਕੀਤਾ।
ਬਾਈ ਜੀ, ਗੱਲ ਹਾਜ਼ਮ ਤਾਂ ਨਹੀਂ ਹੋ ਰਹੀ।